ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਜਰਸੀ ਵੈੜਾਂ ਆ ਗਈਆਂ ਵੀਰੇ ਕੋਲੇ, ਵੱਡੀਆਂ ਨੇ, ਕੁਝ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ we and ਤਾਈਂ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ। ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰ ਜੀ, ਵਧੀਆ।
ਠੀਕ ਠਾਕ, ਵਧੀਆ ਜੀ।
dairyfarm ਵੇਖਣ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੇ। ਤਾਂ ਆਪਣਾ ਐਡਰੈਸ ਵੀਰੇ ਦੱਸ ਦਈਏ ਹਨਾ।
ਜ਼ਿਲ੍ਹਾ ਗੁਰਦਾਸਪੁਰ ਜੀ, ਪਿੰਡ ਡੇਰੀਵਾਲ ਕਿਰਨ, ਨੰਬਰ 8427861379 ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਨਾਮ ਸੁਖਦੇਵ ਸਿੰਘ ਜੀ।
ਤਾਂ ਅੱਜ ਵੀ ਵੈੜਾਂ ਆਈਆਂ ਵੀਰੇ ਚੰਗੀਆਂ ਹਨਾ?
ਹਾਂਜੀ ਵੀਰ ਜੀ, ਚੰਗੀ ਆ ਜੀ।
ਤਾਂ ਰੇਟ ਕਿਵੇਂ ਹਰੇਕ ਵੀਡੀਓ 'ਚ ਹੀ ਹੁੰਦਾ ਆਪਣਾ ਜਾਇਜ਼ ਹਨਾ?
ਹਾਂਜੀ ਵੀਰ ਜੀ, ਰੇਟ ਤੁਹਾਨੂੰ ਪਤਾ ਛੋਟੇ ਛੋਟੇ ਕਰੀ ਦੇ ਜੀ।
ਠੀਕ ਹੈ। ਉਦੋਂ ਪਰਸੋਂ ਪਾਈ ਮੈਂ ਅਪਲੋਡ ਹੋਈ ਵੀਡੀਓ, ਸਾਰੇ ਫਿਰ ਪਸ਼ੂ ਜਲਦੀ ਵੇਖ ਗਏ।
ਹਾਂਜੀ ਵੀਰ ਜੀ, ਸਾਰੇ ਸੇਲ ਹੋ ਗਏ ਨੇ
ਠੀਕ ਹੈ ਜੀ। ਤਾਂ ਵੇਖੋ ਵੀਰੋ, ਵੀਡੀਓ ਐਂਡ ਤਾਈਂ ਜ਼ਰੂਰ ਵੇਖ ਲਿਓ। ਜਰਸੀ ਵੈੜਾਂ ਨੇ, ਟੌਪ ਕਲਾਸ ਨੇ, HF ਨੇ, ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਤਾਂ ਵੀਰੇ ਆ ਗਈ ਪਹਿਲੇ ਨੰਬਰ ਤੇ ਵੈੜ ਆ ਗਈ ਜਰਸੀ,
ਵੀਰ ਜੀ। ਰਾਤ ਦੀ ਸੂਈ ਜੇ ਵੈੜ, ਮਗਰ ਵੱਛੀ ਦਿੱਤੀ ਜਰਸੀ।
ਵੱਛੀ ਆ ਗਈ ਮਗਰ।
ਹਾਂਜੀ, ਖੀਰੀ ਜੇ ਮੂੰਹ ਦੀ ਆਪ।
ਵੱਛੀ ਵੀ ਚੰਗੀ ਸੀ ਮੰਦੀ ਹਨਾ ਜੀ, ਆਪ ਵੀ ਖੀਰੀ ਆ ਜੀ ਦੰਦੋਂ।
ਖੀਰੀ ਜੇ ਮੂੰਹ ਦੀ ਹਲੇ ਆਪ। ਹਾਂਜੀ, ਆਪ ਵੀ ਖੀਰੀ।
ਹਾਂਜੀ ਹਾਂਜੀ।
ਹਾਂਜੀ
ਠੀਕ ਆ ਜੀ। ਤਾਂ ਵੇਖੋ ਵੀਰੋ, ਖੀਰੀ ਵੈੜ ਆ ਗਈ ਆ, ਤਾਂ ਮਗਰ ਵੀ ਵੱਛੀ ਆ ਗਈ ਆ, ਤਾਜੀ ਸੂਈ ਆ। ਤਾਂ ਚੈੱਕ ਕਰੋ ਵੀਰੋ, ਲੇਵੇ ਦੀ ਕੁਆਲਿਟੀ ਚੈੱਕ ਕਰੋ। ਐ ਥੱਬਾ ਥੁੱਬਾ ਲਾਇਆ ਥੱਲਿਓਂ ਪੂਰਾ ਵੀਰਿਓ, ਤਾਂ ਐ ਫੁੱਟ ਫੁੱਟ ਪਿਛਾਂਹ ਨੂੰ ਆਈ ਆ।
ਬਾਕੀ ਚਵਾ ਚੂ ਬੜਾ ਚੰਗਾ ਹੈ ਪੋਲਾ।
ਵੀਰ ਜੀ ਕਿਵੇਂ ਖੀਰੀ ਵੈੜ ਸੂਈ ਆ, ਫਿਰ ਬਹੁਤ ਦੁੱਧ ਚੰਗਾ ਚਵਾ ਜੂਗੀ ਫਿਰ ਲੇਵੇ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਹਾਂਜੀ
ਤੂੰ ਸੇਵਾ ਕਰ ਲੈ, 14-15 ਜਾਊਗੀ ਅਰਮਾਨ ਨਾਲ।
ਠੀਕ ਆ ਜੀ। ਤਾਂ ਵੇਖੋ ਵੀਰੋ ਥਣਾਂ ਦੀ ਕੁਆਲਿਟੀ ਲੱਗ ਗਈ ਤੋਂ, ਕਿਆ ਬਾਤ ਹੈ, ਥਣ ਥੁਣ ਵੀ ਚੰਗਾ ਸੋਹਣਾ ਲੱਗਿਆ।
ਹਾਂਜੀ ਹਾਂਜੀ, ਚਵਾ ਵੀ ਬੜਾ ਸੋਹਣਾ ਜੀ।
ਤਾਂ ਬਾਕੀ ਵੀਰੋ ਤੁਸੀਂ ਆਓਗੇ ਦੂਰੋਂ ਚੱਲ ਕੇ ਤਾਂ ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ। ਬਹੁਤ ਸੋਹਣੀਆਂ ਵੈੜਾਂ ਨੇ। ਤਾਂ ਖੀਰੀ ਵੈੜ ਤਾਜੀ ਸੂਈ ਆ, ਮਗਰ ਵੱਛੀ ਆ।
ਮਗਰ ਵੀ ਚੰਗੇ ਸੇਵਾ ਦੀ ਵੱਛੀ ਆ ਗਈ ਆ।
ਠੀਕ ਹੈ, ਜਰਸੀ ਚ ਆ ਗਈ ਨਾ, ਬੱਚਾ ਪਾ ਲਿਆ ਇਹਨੇ।
ਹਾਂਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਬੱਚਾ ਵੀ ਚੰਗਾ ਜੀ।
ਬਿਲਕੁਲ। ਤਾਂ ਵੀਰ ਜੀ ਇਹਦਾ ਮੁੱਲ ਵੈੜ ਦਾ ਕੀ ਕਰ ਲੈਣਾ?
ਮੁੱਲ ਵੀਰ ਜੀ ਦੇ ਦਈਏ 65,000 ਦੀ।
ਹਾਂਜੀ 65 ਦੀ।
65,000 ਦੀ ਦੇ ਦਈਏ। ਹਾਂਜੀ।
ਠੀਕ ਹੈ, ਉਹ ਚੋਂ ਮਾਨਤਾਨ ਹੋ ਜੂ ਜੀ।
ਘਰ ਮੇਰਾ ਵੀਰ ਮਾਨਤਾਨ ਤੇ ਘਰ ਦੀਆਂ ਮੁੱਲ ਤਾਂ ਵੀਰ ਕਰਨਾ ਹੀ ਹੈ।
ਠੀਕ, ਦੋ ਛੱਡ ਦੋ ਕੋਈ ਨਾ, 63 ਦੀ।
ਵੀਰਾ ਭਰਾਵਾਂ ਦਾ ਮਾਣ ਪੂਰਾ ਕਰਨਾ।
ਹਾਂਜੀ 63,000 ਦੀ,
ਹੋਰ ਹੋਰ ਛੱਡੀਏ, 60 ਦੀ ਦਈਏ, ਪੂਰੇ 60,000 ਦੀ ਦੇ।
ਪੂਰੇ 60,000 ਦੀ। ਕਿਆ ਬਾਤ ਹੈ। ਵੇਖੋ ਵੀਰਿਓ, ਖੀਰੀ ਵੈੜ ਸੂਈ ਆ, ਮਗਰ ਵੱਛੀ ਆ ਦੱਸਦੇ, ਤਾਂ ਬਹੁਤ ਸੋਹਣੀ ਵੈੜ ਆ, ਲੇਵਾ ਵੀ ਫੁੱਟ ਫੁੱਟ ਪਿਛਾਂਹ ਨੂੰ ਆਇਆ। ਤਾਂ ਵੀਰਿਓ ਪੂਰੇ 60,000 ਦੀ ਵੀਰ ਕਹਿੰਦਾ ਹੋ ਜੂ। ਕਿਆ ਬਾਤ ਹੈ। ਦੂਜੇ ਨੰਬਰ ਤੇ ਆ ਗਈ,
ਇਹਦਾ ਵੀਰ ਜੀ ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂ ਇਹਦਾ।
ਹਾਂਜੀ।
ਠੀਕ ਹੈ ਜੀ,
ਮੈਂ ਤਾਜੀ ਸੂਈ ਹੈ, ਬੱਚਾ ਸਾਡੇ ਕੋਲ ਮਰਿਆ ਜੀ।
ਠੀਕ ਹੈ ਜੀ, ਤੋਰ ਦਿਓ ਜੀ। ਵੇਖੋ ਵੀਰੇ ਇਹ ਵੀ ਫੇਸ ਕੁਆਲਿਟੀ ਵੈੜ ਦੀ,
13-14 ਲੀਟਰ ਦੁੱਧ ਤਿਆਰ ਜੇ।
ਕਿਆ ਬਾਤ ਹੈ। ਵੇਖੋ ਵੀਰੇ ਲੇਵਾ, ਇਹ ਦੁੱਧ 13 ਤੋਂ 14 ਲੀਟਰ ਹੈਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਜੀ, ਕੋਈ ਝੋ ਕੇ ਖੜੇ ਕੋ ਵੀਰ ਭਰਾ ਆਵੇ ਫਿਰ ਇਹ ਆ ਵੀ ਕੋਈ ਵੰਗਾ ਨਹੀਂ, ਕੋਈ ਭਾਰਾ ਨਹੀਂ ਜੇ ਪਾਉਣਾ, ਏਦਾਂ ਹੀ ਬਹਿ ਜਾਣਾ, ਏਦਾਂ ਹੀ ਬਹਿ ਜਾਣਾ, ਏਦਾਂ ਹੀ ਝੋਲਾ ਬਸ ਚਵਾਈ ਕਰ ਕਰਨਾ।
ਠੀਕ ਹੈ। ਆਹ ਲੇਵਾ ਹੀ ਬੜਾ ਲੱਗਿਆ ਨਾ, ਬਹੁਤ ਸੋਹਣਾ ਲੇਵਾ ਲੱਗਿਆ। ਹਾਂਜੀ ਠੀਕ ਹੈ, ਕਿਆ ਬਾਤ ਹੈ। ਵੇਖੋ ਵੀਰ ਐ ਖੁੱਲੀ ਛੱਡੀ ਆ, ਸੀਲ ਵੀ ਬਹੁਤ ਹੈ ਜੀ ਇਹਦਾ।
ਬੜੀ ਪੋਲੀ ਵਧੀਆ।
ਠੀਕ ਹੈ ਜੀ, ਲੈ ਜਾਓ ਵੀਰ ਜੀ, ਲੈ ਜਾਓ।
ਇਦਾਂ ਹੀ ਬਹਿ ਜਾਓ ਭਾਵੇਂ ਚੋਲੋ।
ਸੀਲ ਸਲੱਗ ਬਹੁਤ ਆ।
ਆ ਜਾ।
ਤਾਂ ਵੇਖੋ ਵੀਰੋ, ਹਾਂ ਵੱਡੇ ਲੇਵੇ ਦੀ ਮਾਲਕ ਆ, ਸੋਹਣੀ ਵੈੜ ਆ।
ਜਰਸੀ ਨੇ ਚੀਜ਼
ਇਹਦਾ ਮੁੱਲ ਜੀ
ਇਹ ਵੀ ਦੇ ਦੇ ਵੀਰ 45,000 ਦੇ।
45 ਦੀ।
45 ਦੀ।
ਠੀਕ ਆ। ਹਾਂਜੀ,
ਛੱਡ ਮੇਰਾ ਵੀ ਮਾਨਤਾ ਕਰ, ਕੋਈ ਨਹੀਂ,
ਕਰੋ ਕਰੋ ਤੁਸੀਂ, ਤੁਹਾਡਾ ਰੇਟ ਜਾਇਜ਼ ਆ ਜੀ, ਕਰ ਦਿਓ ਮਾਨਤਾ।
ਕੋਈ ਨਹੀਂ। ਇਹੋ ਹੀ ਬੱਚਾ ਹੁੰਦਾ ਨਾਲ 50 ਤੋਂ ਬਾਹਰ ਵੇਚਣੀ ਵਿਕਣੀ ਵੀ।
ਬਿਲਕੁਲ ਬਿਲਕੁਲ ਜੀ, ਮੰਗਣ ਨੂੰ ਲੇਵਾ ਲੂਵਾ ਚੰਗਾ ਲੱਗਿਆ, ਦੁੱਧ ਵਾਲੀ ਆ, ਦੁੱਧ ਵੀ ਚੰਗਾ ਹਨਾ ਜੀ।
ਚੰਗਾ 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 ਚੰਗਾ, ਬਾਕੀ ਦੁੱਧ ਚੰਗਾ 13 14 ਲੀਟਰ ਵਾਲਾ ਹੋਊਗਾ ਜੀ, ਕਹਿਣ ਵਾਲਾ ਗੱਲ ਨਹੀਂ।
ਤੇ ਹੁਣ ਇਹਦਾ ਬੱਚਾ ਹਾਨੀ ਵੀਰਿਓ, ਪਰ ਵੱਡੇ ਲੇਵੇ ਦੀ ਮਾਲਕ ਆ। ਠੀਕ ਆ ਜੀ। ਕਿੰਨੇ ਦੀ ਦੇਣੀ ਹੈ ਜੀ ਵੀਰ ਜੀ ਵੈੜ?
ਬਾਕੀ ਕਰ ਦੋ ਵੀਰ ਮਾਨਤਾਨ।
ਨਹੀਂ, ਆਪ ਹੀ ਕਰ ਦਿਓ,
ਕਰੋ ਤੁਸੀਂ, ਕੋਈ ਨਹੀਂ, ਛੱਡੋ ਛੱਡ ਮੇਰਾ ਵੀਰ।
ਦੋ ਹੀ ਛੱਡ ਦਿਓ ਫਿਰ ਹਨਾ,
ਹੋਰ ਛੱਡੀਏ ਤਿੰਨ ਉਤਰਾ 40 ਪੂਰੇ ਦੀ,
40,000।
ਪੂਰੇ 40 ਦੀ।
ਪੂਰੇ 40 ਦੀ।
ਵੇਖੋ ਵੀਰਿਓ, 40,000 ਦੀ ਵੈੜ, ਫੇਸ ਕੁਆਲਿਟੀ ਤੇ ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ। ਹਾਂਜੀ, ਅਗਲੇ ਬੰਨੇ ਆ ਗਈ ਵੈੜ, ਇਹ ਵੀ ਸੂਈ ਆ ਜੀ।
ਇਹ ਵੀ ਵੈੜ ਸੂਈ ਜੇ, ਚੌਥਾ ਪੰਜਵਾਂ ਦਿਨ ਅੱਜ ਸੂਈ ਨੂੰ,
ਹਾਂਜੀ ਹਾਂਜੀ,
ਕੀ ਪਾ ਲਿਆ ਬੱਚਾ ਇਹਨੇ?
ਮਗਰ ਵੱਛਾ ਜੇ।
ਬੱਚਾ ਆ ਗਿਆ।
ਹਾਂਜੀ,
ਬੱਚਾ ਜੀ ਮਗਰ ਜੀ, ਬੱਚਾ ਜੀ
ਠੀਕ ਹੈ ਜੀ।
ਇਸ ਲਈ ਵੀ 13-14 ਲੀਟਰ ਦੁੱਧ
ਵੇਖੋ ਨਾੜੂ ਤੇ ਆ,
ਅੱਛਾ, 13 ਤੋਂ 14 ਲੀਟਰ ਆ, ਥਣ ਥੁਣ ਨੋਕ ਵਾਲਾ ਲੱਗਿਆ।
ਤਿਆਰ ਜੇ। ਹਾਂਜੀ
ਬਹੁਤ ਬੱਚਾ ਬੜਾ
ਲੈ ਆਓ ਜੀ। ਤਾਂ ਵੇਖੋ ਵੀਰਿਓ, ਬੇਲ ਬੂਲ ਲੰਮੀ ਆ, ਲੇਵਾ ਲੂਵਾ ਚੰਗਾ ਸੋਹਣਾ ਲੱਗਿਆ, ਥੱਬੇ ਦਾ ਲੇਵਾ ਲੱਗਿਆ, ਦੁੱਧ ਚੰਗਾ ਚਵਾ ਜੂ ਹਨਾ ਇਹ ਵੀ ਜੀ।
ਹਾਂਜੀ ਵੀਰ ਜੀ।
ਤਾਂ ਵੇਖੋ ਵੀਰਿਓ, ਚੈੱਕ ਕਰ ਲਓ, ਤਕਰੀਬਨ ਕਿੰਨੀਆਂ ਵੈੜਾਂ ਵਾ ਖੁੱਲੇ ਲੇਵੇ ਦੀ ਮਾਲਕ ਆ, ਤਾਂ ਦੁੱਧ ਚੰਗਾ ਚਵਾਉਣ ਵਾਲੀਆਂ ਵੀਰਿਓ।
13 14 13 14 ਲੀਟਰ ਬੋਲਾ ਹੀ ਹੋਏਗਾ ਭਾਜੀ।
ਅੱਛਾ ਜੀ, ਬੋਲਾ ਹੀ 13-14 ਕਿਲੋ।
ਹਾਂਜੀ,
ਠੀਕ ਆ ਜੀ।
ਅੱਜ ਚੌਥਾ ਦਿਨ ਜੇ ਸੂਈ ਨੂੰ, ਕੋਈ ਬੋਲਾ ਲਾ ਲੇ, ਦੁੱਧ ਲਾ ਲੇ ਕੋਈ ਵੀਰ ਭਰਾ।
ਤਾਂ ਵੇਖੋ ਵੀਰਿਓ, ਠੀਕ ਹੈ, ਚੌਥਾ ਪੰਜਵਾਂ ਦਿਨ ਹੈਗਾ।
ਹਾਂਜੀ,
ਕਿੰਨੇ ਦੀ ਵੀਰ ਜੀ ਇਹ ਹੁਣ ਦੇ ਦੇਣੀ ਆ ਵੈੜ?
ਦੇ ਦੇ 57,000 ਦੀ।
ਠੀਕ ਆ, ਕਰ ਦਿਓ ਛੋਟ ਛੱਪਾ।
ਬਾਕੀ ਕਰ ਦੋ ਤੁਸੀਂ ਆਪ ਹੀ।
ਠੀਕ ਹੈ ਵੀਰੇ, 57,000 ਦੀ। ਥਣ ਥੁਣ ਵੀ ਵੀਰੇ ਚੰਗਾ ਲੱਗਿਆ ਹਨਾ, ਵੱਡੇ ਲੇਵੇ ਵਾਲੀ ਆ।
ਛੱਡ ਮੇਰਾ ਵੀਰ ਸਭ।
ਤਾਂ ਬੋਲਾ ਸਟਾਰਟਿੰਗ ਚੰਗਾ ਕੀਤਾ ਫਿਰ ਇਹਨੇ।
ਹਾਂਜੀ ਹਾਂਜੀ ਹਾਂਜੀ, ਬੋਲਾ ਚੰਗਾ ਦੁੱਧ ਵਾਲੀ ਵੈੜ।
ਠੀਕ, 1000 ਛੱਡ ਦਿਓ ਕੋਈ ਨਾ, 56 ਦੀ।
ਨਹੀਂ, ਹੋਰ ਛੱਡ ਮੇਰਾ ਵੀਰ, ਜ਼ਿਆਦਾ ਛੱਡਣੀ
ਹਾਂਜੀ, ਕਰ ਦਿਓ ਮਾਨਤਾਨ, ਤੁਹਾਡਾ ਰੇਟ ਤੁਹਾਡਾ ਠੀਕ ਆ, ਕਰ ਦਿਓ, ਆਪ ਹੀ ਕਰ ਦਿਓ।
ਦੋ ਹੀ ਹੋਰ ਛੱਡੀਏ ਤੇ ਹੋਰ ਕੀ ਕਰਨਾ
ਦੋ ਹੀ ਹੋਰ ਕਰ ਦਿਓ, ਕਰ ਦਿਓ ਜੋ ਵੀ ਤੁਹਾਨੂੰ ਹਨਾ ਰੇਟ।
ਕਰਨਾ ਪੁੱਤ ਕਰਦੇ, ਹੋਰ ਕਰਨਾ ਤੇ ਕੋਈ ਨਹੀਂ ਹੈ।
ਤੇ 52,000 ਦੀ ਜੱਸ ਨੂੰ ਦੇਵਾਂਗੇ।
52,000।
52,000 ਦੀ, ਕਿਆ ਬਾਤ ਹੈ ਜੀ।
ਠੀਕ ਹੈ ਜੀ, 52,000।
ਤਾਂ ਵੇਖੋ ਵੀਰੇ, 52,000 ਦੀ ਵੀਰ ਕਹਿੰਦਾ ਵੈੜ ਹੋ ਜੂ, ਸੋਹਣੀ ਵੈੜ ਆ, ਵੱਡੇ ਲੇਵੇ ਵਾਲੀ ਆ। ਤਾਂ ਫੈਟ ਫੂਡ ਵੀ ਵੀਰੇ ਚੰਗੀ ਹੁੰਦੇ ਹੋਏ ਇਹਨਾਂ ਦੀ। ਹਾਂਜੀ, ਅਗਲੇ ਬੰਨੇ ਆ ਗਈ ਵੈੜ ਜੀ, ਇਹ ਗੱਭਣ ਆ।
ਇਹ ਵੀ ਯਾਰ ਗੱਭਣ ਜੇ, ਦਿਨ 10 ਖੜਦੀ ਜੀ ਹਲੇ। ਹਾਂਜੀ ਵੀਰ ਜੀ।
ਠੀਕ ਹੈ, ਚਿੱਟੇ ਸਿੰਗ ਵਾਲੀ ਆ ਗਈ ਝੁੰਗੀ।
ਹਾਂਜੀ, ਝੁੰਗੀ
ਹਾਂਜੀ ਹਾਂਜੀ, ਦਿਨ 10 ਲੈ ਨੇ ਖੁੱਲੇ ਲੈ।
ਤਾਂ ਵੇਖੋ ਵੀਰੇ, ਕਿਵੇਂ ਆਂਦੇ ਹੁੰਦੇ ਕਰਮਾਂ ਵਾਲੀ ਹੁੰਦੀ ਝੁੰਗੀ ਵੈੜ,
ਢਿੱਲਾ ਢੁੱਲਾ ਬੜੀਆਂ ਜੀ।
ਹਾਂਜੀ ਹਾਂਜੀ, ਜਰਸੀ ਜੇ ਵੀ
ਚਿੱਟੇ ਸਿੰਗ ਦੀ। ਤਾਂ ਜਰਸੀ ਚ ਆ ਗਈ ਆ, ਮੋਟੀ ਅੱਖ ਆ।
ਇਹ ਵੀ ਲੈਂਦੀ ਜੇ, ਦਿਨ 10 ਲੈ ਲੈ, 12 ਲੈ ਲੈ।
ਠੀਕ ਹੈ ਜੀ, ਦਿਨ 10 ਲੈ ਜੂ ਹਨਾ ਜੀ।
ਹਾਂਜੀ,
ਹਾਂਜੀ, ਇਹ ਝੁੰਗੀ ਵੈੜ, ਝੁੰਗੀ Kuljinder।
ਹਾਂਜੀ ਹਾਂਜੀ ਹਾਂਜੀ, ਝੁੰਗੀ ਆ ਗਈ ਨਾ,
ਝੁੰਗੀ ਵੈੜ ਆ ਗਈ। ਝੁੰਗਾ ਦਰਿਆਓਂ ਪਾਰ ਦਾ ਸੌਦਾ ਰਾਰ।
ਕੀ ਬਾਤ ਹੈ। ਤਾਂ ਵੇਖੋ ਵੀਰੋ, ਬੜੀ ਕਰਮ ਵਾਲੀ ਮੰਨੀ ਜਾਂਦੀ ਆ। ਤਾਂ ਝੁੰਗੀ ਵੈੜ ਆ, ਉਹ ਵੀ ਚਿੱਟੇ ਸਿੰਗ ਦੀ, ਟੌਪ
ਹਾਂਜੀ।
ਇਹ ਤਾਂ ਸੂਆ ਤੁਹਾਡੇ ਸਾਹਮਣੇ ਜੋੜਾ ਆਇਆ ਹੀ ਹੈ ਜੀ, ਤਾਂ ਹੀ ਭੁੱਖਾ ਭੱਖਾ।
ਕਲਾਸ ਆ। ਅੱਛਾ ਜੀ, ਹਾਂਜੀ, ਇਹ ਦਿਨ 10-12 ਲੈ ਜੂ ਹਨਾ ਜੀ?
ਹਾਂਜੀ ਵੀਰ ਜੀ।
ਲੈ ਜੂਗੀ, ਲੈ ਜੂਗੀ ਭਾਈ, ਲੈ ਜੂਗੀ।
ਠੀਕ ਹੈ ਜੀ,
ਢਿੱਲਾਂ ਢੁੱਲਾਂ ਬੜੀਆਂ, ਬਾਕੀ ਬਣੇ
ਬਿਲਕੁਲ। ਕਿੰਨੇ ਦੀ ਵੀਰੇ ਦੇਣੀ ਵੈੜ?
ਦੇ ਦੇ 40,000 ਦੀ।
40,000 ਦੀ।
ਹਾਂਜੀ।
ਉਹ ਚੋਂ ਛੋਟ ਛੱਪਾ ਹੋ ਜੂ,
ਕਰ ਦੋ ਵੀਰ ਜੀ।
ਦੋ ਛੱਡ ਦੋ, 38 ਦੀ।
ਹੋਰ ਦੋ ਛੱਡੀਏ, 36,000 ਦੀ ਦੇ
36 ਦੀ। ਤਾਂ ਵੇਖੋ ਵੀਰੋ, 36,000 ਦੀ ਹੋ ਜੂ, ਜਰਸੀ 'ਚ ਆ ਗਈ ਆ। ਬਹੁਤ ਸੋਹਣੀ ਵੈੜ ਆ ਜੀ। ਬਾਕੀ ਕੋਈ ਸਾਂਭ ਲਓ 10 ਦਿਨ ਵੀਰ ਤੇ ਚਲੋ ਵਧੀਆ ਸੋਹਣਾ ਦੁੱਧ ਦੇਣਾ 36,000 ਦੀ।
ਹਾਂਜੀ।
ਕੋਈ ਫੋਨ ਲਾ ਲੇ, ਛੋਟ ਛੱਪਾ ਹੋ ਜੂ ਹਨਾ ਜੀ?
ਕਰ ਦਾਂਗੇ ਵੀਰ ਜੀ ਮੌਕੇ ਤੇ ਬਾਕੀ।
ਠੀਕ ਹੈ ਜੀ।
ਇਹ ਵੀ ਵੈੜ ਗੱਭਣ ਜੀ।
ਇਹ ਗੱਭਣ ਆ ਜੀ, ਕਿੰਨਾ ਟਾਈਮ ਖੜਦੀ ਹੈ?
ਹਾਂਜੀ ਹਾਂਜੀ। ਵੀਰ ਜੀ ਹਫਤਾ ਖੜੂ ਖਲੇ।
ਇੱਕ ਹਫਤਾ।
ਪਹਿਲਾ ਸੂਆ ਜੇ, ਝੋਗੀ ਮੂੰਹ ਦੀ ਜੀ।
ਠੀਕ ਹੈ। ਤਾਂ ਵੇਖੋ ਵੀਰਿਓ, ਇੱਕ ਹਫਤਾ ਖੜਦੀ ਆ, ਵੱਡੀ ਵੈੜ ਆ, ਫੁੱਲ ਕੱਦ ਕਾਠ ਵਾਲੀ ਆ। ਥਣ ਥੁਣ ਗੁਲਾਬੀ ਆ ਗਿਆ ਵੈੜ ਨੂੰ। ਤਾਂ ਵੀਰਿਓ ਫੁੱਲ ਸਾਈਜ਼ ਆ, ਲੰਮੀ ਬੇਲ ਆ, ਕੱਦ ਕਾਠ ਬਹੁਤ ਸ਼ਾਨਦਾਰ ਲੱਗਿਆ, ਗੁਲਾਬੀ ਥਣ ਆ ਗਿਆ ਵੈੜ ਨੂੰ। ਬਹੁਤ ਸੋਹਣੀ ਵੈੜ ਆ ਜੀ, ਵੱਡੀ ਵੈੜ ਆ ਵੀਰਿਓ। ਵੀਰ ਜੀ ਇਹ ਲੈ ਜੂ ਹਫਤਾ 10 ਦਿਨ ਹਨਾ?
ਹਾਂਜੀ ਹਾਂਜੀ ਵੀਰ ਜੀ।
ਲੈ ਜੂਗੀ, ਲੈ ਜੂਗੀ ਭਾਈ, ਲੈ ਜੂਗੀ ਹਫਤਾ ਦਾ ਆਰਾਮ।
ਠੀਕ ਹੈ ਜੀ, ਸੋਹਣੀ ਵੈੜ ਆ। ਮੁੱਲ ਇਹਦਾ ਵੀਰ ਜੀ?
ਇਹਦਾ ਮੁੱਲ ਫੋਨ ਤੇ ਭਾਜੀ ਕਰ
ਫੋਨ ਤੇ ਕਰਾਂਗੇ।
ਇਹ ਫੋਨ ਤੇ ਕਰਨਾ ਜੀ? ਠੀਕ ਹੈ ਜੀ। ਤਾਂ ਵੇਖੋ ਵੀਰੇ, ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ, ਇਹ ਹੈ ਕਿ ਰੇਟ ਜਾਇਜ਼ ਹੋਊ ਹਨਾ ਜੀ?
ਹਾਂਜੀ ਵੀਰ ਜੀ, ਜਾਇਜ਼
ਤਾਂ
ਜਾਇਜ਼ ਜਾਇਜ਼ ਭਾਜੀ।
ਜਾਇਜ਼।
ਵੇਖੋ ਵੀਰੋ, ਰੇਟ ਵੀਰ ਦੇ ਜਾਇਜ਼ ਹੁੰਦੇ ਆ, ਫੋਨ ਲਾ ਲਿਓ ਬਾਕੀ। ਹਾਂਜੀ, ਅਗਲੇ ਬੰਨੇ ਆ ਗਈ ਹੈ ਜੀ।
ਇਹ ਵੀ ਵੈੜ ਗੱਭਣ ਜੇ, ਦਿਨ 10 ਕੱਢਦੀ ਜੀ ਹਲੇ।
ਖੋਲੋ ਜੀ, ਦਿਨ ਦਾ ਖੜਦੀ ਆ।
ਹਾਂਜੀ,
ਹਾਂਜੀ, ਆਪਣੇ ਲਾਗੋਂ ਫਾਰਮ ਚੋਂ ਲਈ ਆ।
ਹਾਂਜੀ।
ਦੂਜੇ ਸੂਏ ਦਾ ਰਿਕਾਰਡ ਇਹਦਾ 24-25 ਲੀਟਰ ਦਾ ਜੇ।
ਅੱਛਾ, 24-25 ਦਾ ਰਿਕਾਰਡ ਰਿਹਾ।
ਹਾਂਜੀ ਹਾਂਜੀ।
ਠੀਕ ਹੈ, ਵੱਡੀ ਆ ਇਹ ਵੀ,
ਆਹ 20 ਦੇ ਸਿਰ ਤੇ ਕੋਲ ਲੈ ਜੇ ਭਾਜੀ ਸਾਡੇ।
20 ਦੀ ਗਾਰੰਟੀ ਦਵਾਂਗੇ ਜੀ।
ਬਿਲਕੁਲ ਵੱਡੀ ਵੈੜ ਆ ਵੀਰਿਓ, 20 ਦੀ ਗਰੰਟੀ ਹੋਊਗੀ।
20 ਦੀ ਗਰੰਟੀ ਫੁੱਲ ਹੋਏਗੀ, ਉਹ ਸੇਵਾ ਸੇਵਾ ਕਰੂ ਤੇ ਵਧੂਗੀ।
ਹਾਂਜੀ
ਹਾਂਜੀ, ਥਣ ਥੁਣ ਵੀ ਚੰਗਾ ਦੋਹਰਾ ਲੱਗਿਆ ਹਨਾ।
ਇਹ 20 ਦੀ ਗਾਂ ਗਰੰਟੀ ਫੁੱਲ ਇਹਦੀ।
ਅੱਛਾ, 20 ਲੀਟਰ ਦੀ ਫੁੱਲ ਗਰੰਟੀ ਆ।
ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਵੱਡੀ ਵੈੜ ਆ ਇਹ ਵੀ, ਤਾਂ ਫੁੱਲ ਸਾਈਜ਼ ਆ। ਤਾਂ ਪੈਪਾਂ ਪੂਪਾਂ ਚੈੱਕ ਕਰ ਲਓ ਦੁੱਧ ਵਾਲੀਆਂ। ਠੀਕ ਹੈ ਜੀ, ਇਹ ਦੁੱਧ ਵਾਲੀ ਆ ਫਿਰ ਬਹੁਤ ਹਨਾ ਇਹ?
ਇਹ ਬੜੀ ਹੈ ਭਾਜੀ, ਬਾਨੀ ਬੜੀ ਹੈ, ਚੰਗਾ ਖਲਾੜ ਖੁੱਲਾ ਪਾਉਣਾ, 10 ਦਿਨ ਨਹੀਂ ਸੁਣਦੀ ਵੈਰ।
ਢਿੱਲਾ ਢੁੱਲਾ ਬੜੀਆਂ ਵੈੜ।
ਹਾਂ, ਕਿੱਦਾਂ ਫੈਟ ਫੂਡ ਵੀ ਚੰਗੀ ਆਉਣ ਵਾਲੀ ਹਨਾ, ਕਰੋਸ
ਹਾਂਜੀ
ਹਾਂਜੀ ਹਾਂਜੀ
ਆ ਇਹ।
ਵੀਰ ਜੀ।
ਹਾਂਜੀ।
ਠੀਕ ਹੈ ਜੀ। ਇਹ ਕਿੰਨੇ ਦੀ ਵੇਟ ਹੋ ਜੂ ਜੀ?
ਦੇ ਦੀ ਵੀਰ 60,000 ਦੀ।
60 ਦੀ।
ਹਾਂਜੀ।
ਠੀਕ ਆ, ਕਰ ਦਿਓ ਮਾਨਤਾਨ ਜੀ,
ਕੋਈ ਕਰੋ ਨਹੀਂ ਛੱਡੋ।
ਕਰ ਦੋ ਆਪ ਹੀ।
ਆਪ ਹੀ ਕਰ ਦਿਓ। ਤਾਂ ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਿਓ। ਹਾਂ, ਪੈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ, ਥਣ ਚੰਗਾ ਲੱਗਾ। 60 ਚੋਂ ਕਰ ਦਿਓ ਛੋਟ ਛੱਪਾ ਜੀ।
ਅਜੇ 10-12 ਦਿਨ ਖੁੱਲੇ ਸੂਣ ਚ ਹੈਗੇ।
ਦਿਨ 10-12 ਆ ਗਿਆ।
ਹਾਂਜੀ ਆ ਭਾਈ,
ਠੀਕ ਹੈ ਜੀ। ਕਿੰਨੇ ਦੀ ਹੋ ਜੂ ਹੁਣ ਜੀ?
ਦੱਸੋ ਭਾਜੀ। ਕੋਈ ਨਹੀਂ, ਕੋਈ ਨਹੀਂ, ਮੈਂ ਵੀ ਛੱਡ ਦੋ,
ਨਹੀਂ, ਆਪ ਹੀ ਦੱਸ ਦਿਓ ਜੀ ਕਿੰਨੇ ਦੀ। ਹਾਂ ਨਾ
ਛੱਡ ਦਈਏ 2000।
ਹਾਂ, ਦੋ ਦੋ ਜੀ, 58,000 ਦੀ।
ਹਾਂ, ਤੇ ਹੋਰ ਛੱਡਣੇ
1000 ਹੋਰ ਛੱਡ ਦਿਓ, 57 ਦੀ।
ਕਰਨਾ ਕੋਈ ਤੈਨੂੰ ਕਰਦੇ ਮੇਰਾ ਪੁੱਤ।
ਦੋ ਹੋਰ ਛੱਡੋ, 55,000 ਦੀ।
55,000 ਦੀ। ਠੀਕ ਹੈ ਜੀ। ਆ ਵੇਖੋ ਵੀਰਿਓ, ਵੀਡੀਓ ਬਣਾਉਂਦੇ ਆ।
55,000 ਦੀ ਹੋ ਜੂ। ਠੀਕ ਹੈ ਜੀ। ਖੁੱਲੇ ਲੇਵੇ ਵਾਲੀ ਆ, ਵੱਡੇ ਪੱਲੇ 'ਚ ਆ ਤੇ ਚੰਗੇ ਰਿਕਾਰਡ ਵਾਲੀ ਆ। ਤਾਂ ਐ ਪਾਪਾ ਪੂਪਾ ਵੀ ਦੁੱਧ ਵਾਲੀਆਂ ਲੱਗੀਆਂ। ਹਾਂ ਨਾ ਹੁਣ ਕੀ ਬਾਤ ਹੈ।
55,000 ਦੀ।
ਤਾਂ ਇਹ ਵੈੜ ਦਾ ਵੀਰੇ ਨੇ ਕਿਹਾ ਫੋਨ ਤੇ ਮੁੱਲ ਹੋਊ। ਇਹ ਵੀ ਵੱਡੀ ਵੈੜ ਆ, ਫੋਨ ਤੋਂ ਹੀ ਜ਼ਰੂਰ ਲਾ ਲਿਓ ਜੀ। ਠੀਕ ਹੈ ਜੀ।
ਇਹ ਵੀ ਵੈੜ ਸੂਈ ਵੀਰ ਜੀ, ਪੰਜਾਂ ਦਿਨਾਂ ਦੀ ਸੂਈ ਨੂੰ।
ਪੰਜਵਾਂ ਦਿਨ ਆ।
ਹਾਂਜੀ, 12-13 ਲੀਟਰ ਬੋਲਾ ਤਿਆਰ ਜੀ।
ਕੀ ਬਾਤ ਹੈ ਜੀ। ਵੇਖੋ ਵੀਰੋ ਗੁਲਾਬੀ ਥਣ ਤਾਂ ਪਾਰੇ ਪੱਲੇ 'ਚ ਆ। ਵੇਖੋ ਵੀਰੋ ਲੇਵਾ ਐ ਫੱਟੀਦਾਰ ਲੇਵਾ ਲੱਗਿਆ, ਵਿਥ ਵਿਥ ਤੇ ਥਣ ਆ, ਟੋਪ ਕਲਾਸ। ਇਹਦਾ ਮੁੱਲ ਵੀਰ ਜੀ?
ਇਹ ਦੇ ਦੀ ਵੀਰ 50,000 ਦੀ।
50 ਦੀ?
ਹਾਂਜੀ।
ਉਹ ਚੋਂ ਹੋ ਜੂ ਮਾਨਤਾਨ?
ਕਰ ਮੇਰਾ ਵੀ ਕਰ ਦੇ।
ਕਰ ਦੋ ਜੀ ਆਪ ਹੀ।
2000 ਛੱਡ ਦਿਓ ਹਨਾ, 48,000 ਦੀ।
ਹੋਰ ਕਰ ਦੋ, ਹੋਰ ਕਰ।
ਉੱਡਦੀਆਂ ਵਾਲੇ ਰੇਟ ਆ।
ਘੁੱਟਦੀਆਂ ਵਾਲੇ
46,000 ਦੀ।
ਇੱਕ ਹੋਰ ਛੱਡੋ, 45,000 ਦੀ ਜਾਣ।
45,000 ਦੀ।
ਹਾਂਜੀ।
ਤਾਂ ਵੇਖੋ ਵੀਰੋ ਥੱਬੇ ਦਾ ਲੇਵਾ ਲੱਗਿਆ, 45,000 ਦੀ, ਨੋਕ ਵਾਲਾ ਥਣ ਆ ਗਿਆ ਵਿਥ ਵਿਥ ਤੇ। ਕਿਆ ਬਾਤ ਹੈ ਜੀ।
ਦੁੱਧ 14-15 ਲੀਟਰ ਹੋਣਾ ਹੀ ਹੋਣਾ ਵਾ।
45 ਦੀ, ਉਹ ਚੋਂ ਛੋਟ ਛੱਪਾ ਹੋ ਜੂ ਹਨਾ ਜੀ? ਅੱਛਾ, 14-15 ਲੀਟਰ।
ਮੁੰਡੇ ਨੇ ਆਖਿਆ 12 13, ਮੈਂ ਕਿਹਾ ਚੱਲ ਕੋਈ ਨਹੀਂ, ਜਾ ਕੇ ਘੁੱਟ ਵਧੇ ਤੇ ਫੇਰ ਹੀ ਮਜ਼ਾ ਜੀ।
ਠੀਕ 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 ਹੈ ਜੀ। ਵਧੇ ਵਧੇ, ਬਿਲਕੁਲ ਬਿਲਕੁਲ ਜੀ। ਤਾਂ ਸੋਹਣੀ ਵੈੜ ਆ, ਇਹ ਹੈ ਕਿ ਥੋੜੀ ਸਾਂਭੀ ਗਏ ਨੇ, ਘੱਟ ਆ ਹਨਾ ਬਾਕੀ।
ਹਾਂਜੀ, ਇਦਾਂ ਹੀ ਆ ਭਾਈ। ਚੈੱਕ ਕੋਈ ਵੀਰ ਭਰਾ ਆਵੇ, ਕੋਈ ਚੋ ਕੇ ਖੜੇ।
ਅੱਛਾ ਜੀ, ਦੁੱਧ ਵਾਲੀ ਆ ਜੀ।
ਹਾਂਜੀ।
ਹਾਂਜੀ, ਇਹ ਸੂਈ ਆ।
ਇਹ ਵੀ ਵੈੜ ਸੂਈ ਜੇ। ਹਾਂਜੀ।
ਠੀਕ ਹੈ। ਕਿੰਨਾ ਦੁੱਧ ਆ ਜੀ ਇਹਦੇ ਥੱਲੇ?
21-22 ਲੀਟਰ ਦੁੱਧ ਤਿਆਰ ਜੇ।
21-22 ਲੀਟਰ ਤਿਆਰ ਆ ਜਿਹੜਾ।
ਹਾਂਜੀ, ਤਿਆਰ ਤਿਆਰ, ਮਗਰ ਵਸੀ ਜੇ।
ਠੀਕ ਆ ਜੀ। ਤਾਂ ਵੇਖੋ ਵੀਰੇ 21-22 ਲੀਟਰ ਦੁੱਧ ਤਿਆਰ ਆ, ਵੱਡੇ ਪੱਲੇ 'ਚ ਆ, ਰੰਗ ਬਾਜ ਆ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਹਾਂਜੀ, ਆਪਣਾ ਆਹ ਚੋਤੀ ਆ ਭਾਜੀ, ਹੋਇਆ ਚੋਈ ਜੇ।
ਇਹ ਚੋਲੀ ਜੀ ਹੁਣ।
ਹਾਂਜੀ, ਅੱਛਾ ਇਹ ਚੋਲੀ ਆ ਹੁਣ।
ਚੋਲੀ, ਹਾਂਜੀ ਵੀਰ ਜੀ।
ਚੋਈ ਹੀ ਆ, ਚੋਈ ਹੋ ਗਈ, ਦੁੱਧ ਜ਼ਿਆਦਾ ਜਿਹੜਾ।
ਠੀਕ ਹੈ, ਇਹਦੀ ਚਵਾਈ ਹੋ ਗਈ ਆ। ਠੀਕ ਹੈ ਜੀ, ਠੀਕ ਹੈ ਜੀ। ਤਾਂ ਵੇਖੋ ਵੀਰਿਓ ਹੁਣ ਚੋਲੀ ਆ ਵੀਰ ਉਹਨਾਂ ਨੇ, ਤਾਂ ਵੱਡੇ ਪੱਲੇ 'ਚ ਆ, ਬਹੁਤ ਚੰਗੀ ਆ ਜੀ। ਲੈ ਆਓ ਜੀ, ਲੈ ਆਓ, ਚੰਗੇ ਰਿਕਾਰਡ ਵਾਲੀ ਆ। ਤਾਂ ਬਾਕੀ ਵੀਰੋ ਜੇ ਇਹਦੇ ਫੇਸ ਕੁਆਲਿਟੀ ਦੀ ਵੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸੋਹਣੀ ਵੈੜ ਆ, ਫੇਸ ਫੂਸ ਵੀ ਬਹੁਤ ਚੰਗਾ ਲੱਗਿਆ। ਇਹਦਾ ਮੁੱਲ ਵੀਰ ਜੀ?
ਇਹਦਾ ਵੀਰ ਜੀ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ?
ਹਾਂਜੀ।
ਹਾਂਜੀ
ਠੀਕ ਹੈ ਜੀ। ਤਾਂ ਵੇਖੋ ਵੀਰੋ ਇਹਦਾ ਫੋਨ ਤੇ ਰੇਟ ਹੋ ਜਾਊਗਾ, ਫੋਨ ਤੋਂ ਹੀ ਲਾ ਲਿਓ ਜਰੂਰ। ਤਾਂ ਇੱਕ ਇਹ ਵੈੜ ਦਾ ਫੋਨ ਤੇ ਵੀਰੇ ਨੇ ਕਿਹਾ, ਇੱਕ ਆ ਗੱਬਨ ਦਾ ਗਿਆ, ਦੋਵੇਂ ਵੈੜਾਂ ਟੋਪ ਕਲਾਸ ਆ। ਬਾਕੀ ਫੋਨ ਤੋਂ ਹੀ ਲਾ ਲਿਓ, ਰੇਟ ਵੀਰ ਦੇ ਜਾਇਜ਼ ਹੁੰਦੇ ਆ, ਨੋਰਮਲ ਰੇਟ ਆ। ਜਰਸੀ ਵੈੜਾਂ ਚ ਆ ਗਈਆਂ, ਥੱਬੇ ਥੁੱਬੇ ਲਾਏ ਵੀਰੋ, ਐ ਪੰਡਾ ਪੁੰਡਾ ਪਾਈਆਂ ਥੱਲਿਓਂ। ਫੋਨ ਬਾਕੀ ਵੀਰ ਨੂੰ ਜਰੂਰ ਲਾ ਲਿਓ, ਖੀਰੀ ਵੈੜ ਆ, ਚੰਗੀ ਟੋਪ ਕਲਾਸ ਆ। ਤਾਂ ਚੈੱਕ ਕਰ ਲਓ ਵੀਰੋ ਬਾਕੀ ਲੇਵਾ, ਕਿਆ ਬਾਤ ਹੈ ਜੀ, ਸਿਰਾ ਵੈੜਾਂ ਨੇ। ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਛੋਟ ਛੱਪਾ ਹੋ ਜੂ ਹਨਾ ਵੀਰ ਜੀ।
ਹਾਂਜੀ ਵੀਰ ਜੀ, ਕਰ ਦਾਂਗੇ।
ਬਾਕੀ ਇਹੋ ਬੇਨਤੀ ਆ ਕਿ ਵੀਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੀ ਚੱਲਿਓ ਜਿਨ੍ਹਾਂ ਵੀਰਾਂ ਨਹੀਂ ਕੀਤਾ, ਜੋ ਨਵੀਂ ਤੋਂ ਨਵੀਂ ਵੀਡੀਓ ਉਹਨਾਂ ਨੂੰ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਦੱਸ ਦੀ।
ਨਾਮ ਸੁਖਦੇਵ ਸਿੰਘ ਜੀ, ਪਿੰਡ ਡੇਅਰੀਵਾਲ ਕਿਰਨ, ਜ਼ਿਲ੍ਹਾ ਗੁਰਦਾਸਪੁਰ ਜੀ, ਤਹਿਸੀਲ ਕਲਾਨੌਰ।
ਹਾਂਜੀ, ਫੋਨ ਨੰਬਰ?
9056461379 ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ।